ਇਤੇ ਗੁਰੂ ਘਰ ਦੇ ਵਿੱਚ ਆਇਆ ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਜਿਹੜੇ ਕਿ ਬੜੇ ਹੀ ਮੰਦ ਭਾਗੀ ਗੱਲ ਕੀਤੀ ਹੈ ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਤੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ ਕਿਉਂਕਿ ਉਸ ਦਿਨ ਉਹਨਾਂ ਨੇ ਤਾਲ ਤੱਕ ਸਾਹਮਣੇ ਪੇਸ਼ ਹੋਣਾ ਸੀ ਉਧਰ ਤੇ ਧਿਆਨ ਭਗਾਉਣ ਵਾਸਤੇ ਸਟੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਆਜ ਜਿਸੀ ਇੱਥੇ ਆਇਆ ਪਹਿਲਾਂ ਵੀ ਫੇਰ ਖੈਰ ਆਉਂਦੇ ਰਾਣਾ ਜੀ ਰਾਣਾ ਗੁਰਜੀਤ ਸਿੰਘ ਜੀ ਅਰਵਿੰਦਰ ਸਿੰਘ ਦਾੜੀ ਸਾਹਿਬ ਵੀ ਤੇ ਨਾਲ-ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਫਤਾ ਐਮਐਲਏ ਸਾਹਿਬ ਅੰਗਰਜੀ ਵਰਿੰਦਰ ਢਿਲੋਂ ਜੀ ਮਦਨlal ਜਲਾਲਪੁਰ ਜੀ ਕਾਂਗਰਸ ਪਾਰਟੀ ਦੇ ਹੋਰ ਲੀਡਰ ਸਹਿਬਾਨ ਅੱਜ ਇੱਥੇ ਆਏ ਐ ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪ੍ਰਵਾਹ ਚੱਲ ਰਿਹਾ ਆ ਆਨੰਦ ਆ ਜਾਂਦਾ ਅੰਦਰ ਜਾ ਕੇ ਇਹ ਰੇਸੀ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ ਜਿੱਥੇ ਗੁਰੂ ਸਾਹਿਬ ਦੇ ਸਰੂਪਾ ਨੂੰ ਸੰਭਾਲਿਆ ਹੋਇਆ ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ ਬਿਸਤਰੇ ਗੱਦੇ ਲਗਾ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਸਤਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਇੱਥੇ ਕੋਈ ਡੇਰਾਬਾਦ ਨਹੀਂ ਹੈ ਡੇਰੇ ਤੇ ਕੋਈ ਸਾਧੂ ਨਹੀਂ ਬੈਠਾ ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ ਇੱਥੇ ਦਾ ਪ੍ਰਬੰਧ ਇੰਨਾ ਵਧੀਆ ਹੈ ਕਿ 1916 ਤੋਂ ਲੈ ਕੇ ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ ਲੋਗ ਰਾਸਨ ਵੀ ਦਿੰਦੇ ਆ ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ ਤੇ ਇਸ ਨੂੰ 100 ਖਾਣੇ ਦਾ ਨਾਮ ਦਿੱਤਾ ਹੋਇਆ ਉਹ ਸਾਡੇ ਮੁੱਖ ਮੰਤਰੀ ਝੂਟ ਨੂੰ ਕਿਸੇ ਨੇ ਦੱਸਿਆ ਹੋਣਾ ਕਿ 100 ਖਾਣਾ ਉਹ ਇਹ ਤਾਂ ਸਮਝਿਆ ਨਹੀਂ ਕਿ 100 ਖਾਣਾ ਕੀ ਚੀਜ਼ ਆ ਕੀਨੇ ਇਹਨੂੰ ਨਾਮ ਦਿੱਤਾ ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂ ਗ੍ਰੰਥ ਸਾਹਿਬ ਮਿਲੇ ਸਮਝਦਾ ਹੈ ਨਹੀਂ ਪਤਾ ਲੱਗਿਆ ਨਹੀਂ ਖਾਦੀ ਪੀਤੀ ਵਿੱਚ ਤੇ ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ ਜੋ ਬੋਲਿਆ ਉਹ ਬਹੁਤ ਹੀ ਨਿੰਦਣਯੋਗ ਹੈ আর ਜੀ ਨੇ ਸੰਗਤਾਂ ਦੇ ਕਿਰਤਿਆਂ ਨੂੰ ਥੇਸ ਪਹਚਾਈ ਹੈ ਸਰਕਾਰ ਨੂੰ ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਥੇਸ ਪਹੁੰਚਾਉਣ ਦਾ ਪਰਚਾ ਬਣਦਾ ਉਹਦੇ ਤੋਂ ਲੇਕਿਨ ਅਸੀਂ ਕਹਿੰਦੇ ਕਿ ਪਰਚਾ ਕਰਨਾ ਕਰਾਉਣਾ ਕੀ ਨਹੀਂ ਹੈ ਸਰਕਾਰ ਇਹਨਾਂ ਦੀ ਹੈ ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾ ਮਤਲ ਦੇ ਪੈ ਜਾਣਾ ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ ਜਥੇਦਾਰ ਸਾਹਿਬ ਨੂੰ ਐਸਜੀਪੀਸੀ ਨੂੰ ਤੇ ਜਾਦ ਉਹਨਾਂ ਨੇ ਸੱਦਿਆ ਫਿਰ ਵੀ ਜੀ ਬਿੱਲੀ ਬਣ ਕੇ ਉੱਥੇ ਬੈਠ ਗਏ ਫੇਰ ਵੀ ਰੱਸੀ ਤਾਂ ਜੜ ਗਈ ਬੱਟ ਨਹੀਂ ਗਿਆ ਫੇਰ ਵੀ ਇੱਕ ਥੈਲਾ ਜਾ ਲੈ ਗਿਆ ਕਿ ਜੀ ਮੇਰੇ ਪਾਸ ਤੁਹਾਡੇ ਖਿਲਾਫ ਸ਼ਿਕਾਇਤਾਂ ਵੀ ਜੇ 2000 ਸ਼ਿਕਾਇਤਾਂ ਸੀ ਤੂੰ 4 ਸਾਲ ਦਾ ਕੀ ਕਰਦਾ ਸੀ ਗੱਡੀ ਦਾ ਇੱਕ ਵੀ ਨਹੀਂ ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਹਿਤ ਮਰਿਆਦਾ ਦਾ ਨਾ ਕੁਝ ਪਤਾ ਹੈ ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ ਆਰਐਸਐਸ ਅਤੇ ਕੇਜਰੀਵਾਲ ਦੀ ਸ਼ਹਿਤ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ ਜਥੇਦਾਰ ਸਾਹਿਬ ਨੂੰ ਗਰੰਥੀ ਦੱਸਦਾ ਰਿਹਾ ਐਸਜੀਪੀਸੀ ਦੇ ਖਿਲਾਫ ਹੋ ਰਿਹਾ ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ ਇਸ ਵਿੱਚ ਵੀ ਉਸਨੇ ਗਲਤ ਬੋਲੀ ਆਰ ਗਲਤ ਅਲੀਗੇਸ਼ਨ ਲਗਾਏ ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋਵੇ ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ ਹੈ ਹਜ਼ਾਰਾਂ ਸੰਗਤਾਂ ਛਕਦੀਆਂ ਜਿਹਦੇ ਕਰਕੇ ਰਸੋਈ ਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 1900 ਸਾਲ ਪਹਿਲਾਂ ਉਨਾ ਲੰਗਰ ਸ਼ਹਿਰ ਕਿਤੇ ਹੋਰ ਨਾ ਮਿਲਦਾ ਮੈਂ ਧਨਵਾਦੀਆਂ ਇੱਥੇ ਦੀ ਕਮੇਟੀ ਦਾ ਜਿਹੜੀ ਐਨੀ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆ ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਰੱਬੀ ਬਾਣੀ ਦੇ ਪਾਠ ਅਖੰਡ ਪਾਠ ਦੇ ਚੱਲਦੇ ਰਹੇ ਤੇ ਉਹਨਾਂ ਦਾ ਪ੍ਰਵਾਸ ਜ਼ਿਆਦਾ ਲਗਾਤਾਰ ਚੱਲਦਾ ਰਹਿੰਦਾ ਅਜਿਹੀ ਜਗ੍ਹਾ ਵਿੱਚ ਬੈਠਣਾ ਵੀ ਧਨ ਭਾਗ ਵਾਲਿਆਂ ਨੂੰ ਮਿਲਦਾ ਭਾਗਾਂ ਨੂੰ ਮਿਲਦਾ ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਈ ਉਹਨਾਂ ਨੂੰ ਵਾਪਸ ਲਵੇ ਨੇ ਸੰਗਤਾਂ 'ਚ ਰੋ ਜਿਹੜਾ ਭਟਕ ਰਿਹਾ ਇਹ ਜਿਆਦਾ ਵੀ ਭਟਕ ਸਕਦਾ ਚੰਨੀ 'ਚ ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੁੱਖ ਮੰਤਰੀ ਵੱਲੋਂ ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ ਐਸਆਈਟੀ ਦੀ ਰਿਪੋਰਟ ਤੇ ਜਾਂ ਇਹਨਾਂ ਦੇ ਕੋਈ ਦਿੱਲੀ ਹਾਈ ਕਮਾਂਡ ਤੋਂ ਮੈਂ ਪਹਿਲਾਂ ਕਿਹਾ ਇਹ ਆਰਐਸਐਸ ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਦਲਾ ਕਰਨੀਆਂ ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਛੇਸ ਪਚੌੜੀ ਕੀ ਇਹ ਕਰਦਾਰ ਕੁਛ ਨਹੀਂ ਹੋ ਰਹੀ ਇਦਾਂ ਦੇ ਬਿਆਨ ਮੈਂ ਕਹਿਣਾ ਕਿ ਇਹ ਮਸਾਂ ਦੇ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ ਚਿਹੜਾਦਾ ਰਹਿੰਦਾ ਹੈ ਇਹ ਸਮਝਵੇ ਬਾਜ ਆ ਜਾਵੇ ਜਿਸ ਤਰ੍ਹਾਂ ਉੱਥੇ ਭਿੱਜੀ ਬਿੱਲੀ ਬਣ ਕੇ ਗਿਆ ਸੀ ਇੱਕ ਦਿਨ ਇੱਥੇ ਵੀ ਆਉਣਾ ਪੈਣਾ ਹੈ ਕਿੰਨੇ ਸਾਲ ਜਿਹੜੀ ਆ ਹਮੇਸ਼ਾ ਨਾਲ ਫੇਰੀ ਹੋਈ ਆ ਜਿਹਦੀ ਮੁਲਾਕਾਤ ਹੋਈ ਆ ਪੰਜਾਬ ਦੇ ਮੁੱਦਿਆਂ ਬਾਰੇ ਕੀ ਨਾ ਚਾਹੋ ਯਾਰ ਪੰਜਾਬ ਦੇ ਮੁੱਦਿਆਂ ਦੇ ਉੱਥੇ ਤੇ ਕੋਈ ਹੋ ਰਿਹਾ ਸੀ ਜੀ ਗੁੱਟੀ ਲੈ ਕੇ ਆ ਗਿਆ ਹੁਣ ਫੇਰ ਉਹਨੇ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ ਫੇਰ ਪੰਜਾਬ ਦਾ ਕੋਈ ਨੁਕਸਾਨ ਕਰੇਗਾ ਫੇਰ ਪੰਜਾਬ ਦੇ ਵਿੱਚ ਕਤਲਗਾਰ ਤੇ ਵਧੇਗੀ ਫੇਰ ਕਤਲ ਹੋਣਗੇ ਫੇਰ ਬੰਬ ਚੱਲਣਗੇ ਇੱਥੇ ਸਾਡੇ ਹੀਰੋ ਮੁੰਡੇ ਮਾਰ ਕੇ ਨੌਜਵਾਨ ਰੋਜ਼ ਬੁਰਸ਼ਾ ਕਰਦੀ ਹੁੰਦੀ ਹੈ ਉੱਥੇ ਜਦ ਵੀ ਜਾਂਦਾ ਤਾਂ ਆ ਕੇ ਉਹਨੇ ਕੁਝ ਨਾ ਕੁਝ ਗਲਤ ਹੀ ਹੁੰਦਾ ਚੰਗਾ ਨਹੀਂ ਕਰਦਾ ਚੰਨੀ ਸਿਆਸੀ ਚੰਨੀ ਚੰਨੀ ਸਿਆਸੀ ਮਸਲਾ ਹੈ ਰੂਸੀ ਧਾਰਮਿਕ ਮਸਲਾ ਹੈ ਜੀ ਧਾਰਮਿਕ ਮਸਲਾ ਹੈ ਜੀ ਤੁਸੀਂ ਦੇਖੋ ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀ ਵਾਰਡ ਐਂਡ ਕੰਪਨੀ ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਬਰਸਨ ਹੋਏਗਾ ਜਨਤਾ ਨੂੰ ਸਿਕੜੀਆਂ ਆ ਗਈਆਂ ਦੂਸਰੇ ਜਿਹਨੇ ਭਿੱਜੀ ਬਿੱਲੀ ਬਣ ਕੇ ਗਿਆ ਮਸਲੇ ਸਾਰੇ ਹੱਲ ਕਰਾਵਾਂਗੇ ਚੰਨੀ ਜੀ E